ਲਓ ਜੀ, ਸਤਿ ਸ੍ਰੀ ਅਕਾਲ ਜੀ। ਰਾਤ ਦੀ ਮੀਂਹ ਨੇ ਬੱਸ ਕਰਾਈ ਪਈ ਆ। ਹੈ ਰਾਤ ਦਾ ਮੀਂਹ ਪੂਰਾ ਹੈ। ਓ, ਅੱਜ ਵਿਹਲੇ ਹੀ ਆ ਫਿਰ ਤਾਂ। ਕਰਨਾ ਕਰਾਉਣਾ ਕਿਆ ਹੈ, ਮੀਂਹ ਨੇ ਬੱਸ ਕਰਾਈ ਪਈ ਆ। ਦੇਖਣ ਚੱਲਿਆ ਬਾਈ, ਦੇਖਾਂ ਵੀ ਚੋਈ ਕਿੰਨੀ ਕੁ ਚੱਲਦੀ ਆ।
अभी
ਨਾ ਪਿੱਛੇ ਤਾਂ ਪਾਣੀ ਦਾ ਆ ਗਿਆ ਹੋਣਾ, ਕੱਲ੍ਹ ਇੰਨਾ ਤਾਂ ਮੀਂਹ ਪਿਆ।
ਮਾੜਾ ਮਾੜਾ ਹੀ ਆ।
ਉਹ ਹੋਰ ਆ, ਪਾਣੀ ਸੁਕਾਏ ਵੀ ਤੇ ਹੁਣ ਲਾਏ ਵੀ ਕਿਸੇ ਨੇ ਨਹੀਂ ਤੇ। ਹੁਣ ਚੋਈ ਬਿਲਕੁਲ ਹਟ ਗਈ ਸੀ। ਹੁਣ ਆਏ ਵੀ ਜਿੰਨਾ ਮੀਂਹ ਪਿਆ, ਧਾਨ ਖਾ ਗਏ।
ਖਾ ਗਿਆ, ਹਾਂ।
ਜਿਹੜਾ ਉੱਪਰਲੇ ਖੇਤ ਆ ਜਿਹੜੇ।
ਥੋੜਾ ਥੋੜਾ ਚੱਲੀ ਜਾਂਦਾ।
ਇਹ ਪਾਣੀ ਤਾਂ ਥੱਲੇ ਦਾ ਚੱਲੀ ਹੋ ਜਾਂਦਾ ਇੱਧਰ ਤਾਂ ਹਰ ਵਕਤ। ਪਰ ਹਟਦਾ ਨਹੀਂ ਹੈਗਾ, ਅੱਜ ਵੀ ਮੈਨੂੰ ਉਮੀਦ ਨਹੀਂ। ਬਰੀਕ ਝਰਨਾ ਲਾਈ ਬੈਠਾ। ਪਹਿਲਾਂ ਸਵੇਰੇ ਤਕੜਾ ਲਾ ਲਿਆ ਤਾਂ 5 ਮਿੰਟ ਵਾਸਤੇ, ਹੁਣ ਫਿਰ ਬਰੀਕ ਲਾ ਦਿੱਤਾ।
ਚਲੋ, ਵਧੀਆ, ਮਰਜ਼ੀ ਹੈ।
ਚੱਲ ਜਾਓ, ਕਰੋ ਆਰਾਮ ਤੁਸੀਂ ਆਪਣਾ, ਪਾਓ।
ਅੱਜ ਤਾਂ ਵਿਹਲੇ ਵੀ।
ਆਪਣੇ ਚੌਲ ਚੂਲ ਬਣਾ ਰਹੇ ਹੋ। ਹੋਰ ਜੇ ਕਿਸੇ ਚੀਜ਼ ਦੀ ਲੋੜ ਹੋਈ ਲੈ
लियो। रोटी बना हुआ है।
ਅੱਛਾ।
रोटी बना हुआ है।
ਬਸ ਫਿਰ ਠੀਕ ਹੈ, ਫਿਰ ਤਾਂ ਠੀਕ ਹੈ।
रोटी बुला पा दो रोटी।
ਨਾ, ਠੀਕ ਹੈ। ਚੱਲ, ਰੋਟੀ ਸਬਜ਼ੀ ਖਾਓ, ਜਾਓ ਪਾਓ, ਆਪਣਾ ਆਰਾਮ ਕਰੋ। ਬਾਕੀ ਦੇਖ ਕੇ ਆਉਂਦੇ ਆ ਹੁਣ, ਜੇ ਮਾੜਾ ਮੀਂਹ ਹੋਰ ਘਟੇ, ਮੈਂ ਬਾਹਰ ਘੁੰਮ ਕੇ ਆਈਏ। ਹਾਂ। ਤੁਰ ਕੇ ਹੀ ਜਾਣਾ ਪੈਣਾ ਨਹੀਂ ਤਾਂ।
हाँ, फिर
ਚੱਲ ਕੋਈ ਨਹੀਂ।
ਤੁਰ ਕੇ ਹੀ ਚਾਹੀਦੀ ਹੈ, ਮੈਂ ਸਕੂਟਰੀ ਵੀ ਬਹੁਤ ਤਿਲਕਦੀ ਆ।
ਇਹ ਗਾਰੇ 'ਚ ਜਾਣਾ, ਪੱਕੀ ਥੋੜ੍ਹਾ ਤਿਲਕਣ ਲੱਗੀ।
ਪੱਕੀ ਤੇ ਘੱਟ ਤਿਲਕਦੀ ਗਾਰੇ 'ਚ।
ਮੋਟਰ ਪਰ ਨੂੰ ਗਾਹਾਂ।
ਗਾਹਾਂ ਤਾਂ ਮੋਟਰ ਪਹਿਲਾਂ ਤੋਂ ਹੀ ਨਹੀਂ ਜਾਂਦੀ ਸਕੂਟਰੀ ਜੀ।
अब ऐसा हो गया, ट्रैक्टर लंघा लंघा के जैसे
ਉਹ ਟਰੈਕਟਰਾਂ ਨਾਲ ਤੇ ਕਈ ਗਾਹ ਪੈਂਦਾ, ਕੱਚੇ ਰਸਤਿਆਂ ਨੂੰ ਕਰੇ ਗਿਆ। ਜਿੰਨਾ ਲੰਘੀ ਜਾਣਾ ਕੱਚਾ ਰਸਤਾ, ਉਨਾ ਖਰਾਬ ਹੋਈ ਜਾਂਦਾ। ਆ ਪਿੰਡ ਦੀ ਫਿਰਨੀ ਉਹ ਦੇਖ ਲੈ ਤੂੰ, ਕਿਆ ਹਾਲ ਹੋਇਆ ਵਾ ਮੋੜ ਪਰ।
ਟਰੈਕਟਰ ਦਾ ਪੜਦਾ।
ਉੱਥੇ ਨੂੰ ਵੀ ਲੰਘਣਾ ਔਖਾ। ਉਹ ਕਿੱਦਾਂ? ਲੈ, ਪਹਿਲਾਂ ਹੀ ਫੋਨ ਵੱਜਣ ਲੱਗ ਗਿਆ, ਦੇਖ ਲੈ।
ਬੁਲਾ ਏ।
ਹਾਂ, ਕਿਆ ਕਹਿੰਦਾ?
ਹਾਂ।
ਲੈ।
ਹੁਣ ਠੀਕ ਹੈ, ਹੁਣ ਕੰਮ ਨਿਬੇੜਿਆ ਹੁਣ।
ਲੈ।
ਕੱਖ ਦਾ ਤਾਂ ਪਾ ਦੇਵਾਂ।
ਕਿਆ ਕਰਨਾ ਜਨਰੇਟਰ ਨਾਲ?
ਟੋਕਾ ਟੋਕੜਾ।
ਸਾਲੇ, ਟੋਕਾ ਥੋੜਾ ਜਿਹਾ ਮੋਟਰ ਤੋਂ ਛਾੜ ਮਾਰਦੀ, ਜਨਰੇਟਰ ਨਾਲ ਟੋਕਾ ਹੋ ਜਾਊਗਾ।
ਕਰੰਟ ਲਾਉਣਾ।
ਬੀਬੀ ਨੇ ਕਹਿਤਾ ਹੋਣਾ ਇਹਨੂੰ। ਪਰ ਟੋਕਾ ਲਾਉਣਾ ਕਿ ਮੋਟਰ ਖਰਾਬ ਹੈ?
ਕੱਲ੍ਹ ਨੂੰ ਆਊਂਗਾ ਟੋਕਾ ਹੁਣ।
ਕਹਿ ਦੇ ਜਾ, ਆ ਜਾ।
ਮੀਂਹ ਪੈਂਦਾ ਅੱਗੀ।
ਦਾਤੀ ਨਾਲ ਵੱਢਣ ਲੱਗ ਜਾ ਸਾਗ ਵਾਲੇ ਮਣਾ, ਹੌਲੀ ਹੌਲੀ ਟੋਕਾ ਟੁੱਕਦੇ ਦਾਤੀ ਨਾਲ।
ਸਵੇਰੋਂ ਪਤਾ ਕਿਆ ਹੋਣਾ ਸਾਲਾ? ਸਵੇਰੋਂ ਕੱਲ ਹੀ ਨਾ ਪੰਗਾ ਭੱਜੀ ਨਹੀਂ ਪਾਇਆ ਸਾਲੇ ਨੇ। ਲਾਈਟ ਨਾ ਝੂਟੇ ਨਾਲ ਚੱਲਦੀ ਮਾੜੀ ਜਿਹੀ, ਦੱਬਿਆ ਬਣਾ ਸਟਾਰਟਰ ਹੈ।
ਹਾਂ।
ਉਹਨੇ ਫਿਊਜ਼ ਉਡਾਤਾ ਉਹਦਾ।
ਅੱਛਾ।
ਉਹ ਸਾਲਾ ਚੱਲਦੀ ਛੱਡ ਦਿਆ ਯਾਰ ਮੋਟਰ।
ਅੱਛਾ।
ਜਾਂ ਮੈਂ ਇੱਥੇ ਤੇ ਕਹਿੰਦਾ ਲਾਈਟ ਨੱਠ ਗਈ, ਮੈਂ ਕਿਹਾ ਮੈਂ ਨੱਠ ਗਈ ਹੋਣੀ, ਜਾਂ ਮੈਂ ਦੇਖੀ ਪਰ ਉਹਨਾਂ ਦੇ ਪੱਖੇ ਚੱਲਣ ਪਰਾਂ। ਮੈਂ ਫਿਊਜ਼ ਲਾਤਾ, ਉਹ ਸਾਲਾ ਫੇਰ ਲਾ ਦੇ ਕਰੇ।
ਉਧਰ ਮੋਟਰ ਚੱਲਦੀ ਸੀ।
ਮੋਟਰ ਦੱਬੀ ਮੋਟਰ ਛੱਡਤਾ ਉਹਨੇ।
ਉਹ ਝੂਟਾ ਮਾਰ ਕੇ ਚੱਲਦੀ ਆ।
ਮਾੜਾ ਝੂਟਾ ਮਾਰਨਾ ਪੈਂਦਾ, ਮੈਂ ਕਿਹਾ ਮੋਟਰ ਨਾਲ ਇਹ। ਜਦ ਮੈਂ ਉੱਥੇ ਗਿਆ, ਮੋਟਰ ਬਟਨ ਦੱਬਿਆ ਵਾ ਉਹਦਾ। ਉਹੀ ਕੰਮ ਫੇਰ ਹੋਇਆ ਫਿਊਜ਼ ਦਾ। ਮੈਂ ਕਿਹਾ ਸਾਲੇ ਬਟਨ ਦੱਬਿਆ ਵਾ ਛੱਡਿਆ ਲੱਗਿਆ ਪਿਆ। ਸਵੇਰੋਂ ਮੈਂ ਕਿਹਾ ਸਾਜਰੇ ਟੋਕਾ ਕਰੂੰਗਾ, ਮੈਂ ਕਿਹਾ ਤੈਂ ਸਾਲਾ ਮੋਟਰ ਦਾ ਬਟਨ ਦੱਬਿਆ ਵਾ ਛੱਡਤਾ। ਜਾਂ ਸਵੇਰੇ ਸਵੇਰੇ ਲੱਗੇ ਟੋਕਾ ਕਰਨ।
ਕਰੰਟ ਮਾਰਦੀ।
ਮੈਂ ਘੁਮਾਉਣ ਲੱਗ ਗਿਆ ਵੀ ਝੂਟੇ ਨੂੰ। ਉਹ ਸਾਲਾ ਬਟਨ ਦੱਬਤਾ। ਉਹ ਸਾਲਾ ਦੀ ਘੰਟਾ ਕੇ ਸਾਲਾ ਕੱਖਾ ਪਕੜਾ ਵਾ ਮੋਟਰ ਨੂੰ ਫੜਿਆ ਵਾ, ਮੈਨੂੰ ਝੂਟਾ ਵੱਜਿਆ ਸਾਲਾ। ਫੱਟੀ ਲਾਉਣੀ ਹੈ ਯਾਰ ਇਹਦੇ ਉੱਪਰ।
ਮੋਟਰ ਫੱਟੀ ਚਾਹੀਦੀ।
ਹੈ ਨਹੀਂ ਫੱਟੀ ਬਾਈ।
ਮੋਟਰ ਲੱਗ ਕੇ ਚਾਹੀਦੀ ਆ ਟੋਕੇ ਵਾਲੀ ਨਾਲੋਂ।
ਉੱਪਰ ਪਾਰਟੀਸ਼ਨ ਜਿਹੀ ਬਣਾ ਕੇ ਨਾ ਫੱਟੀ ਪਰ ਪਈ ਆ।
ਮੈਂ ਤਾਂ ਦੇਖਦਾ ਸੋਨੀ ਜੇ, ਸੋਨੀ ਸਾਲੇ ਨੂੰ ਕੰਧ ਪਰੇ ਲਾ ਦੀ ਮੋਟਰ ਨੂੰ।
ਕੰਧ ਪਰ ਨਹੀਂ ਲੱਗਣੀ।
ਹਾਂ।
ਮੋਟਰ ਦੇ ਉੱਪਰ ਹੀ ਠੀਕ ਆ।
ਫੱਟੀ ਲਾ ਦੀ। ਔਰ ਜੁਗਾੜ ਤਾਂ ਹੈ ਉਹ।
ਉੱਪਰ ਦਾ ਐਂ ਫਰਕ ਰਹਿੰਦਾ, ਮੋਟਰ ਕੰਧ ਪਰ ਲਾਈ ਵੀ ਮਸ਼ੀਨ ਨੂੰ ਖਿੱਚਦੀ ਆ।
ਆਹੋ।
ਉੱਪਰ ਮਸ਼ੀਨ ਨੂੰ ਨਹੀਂ ਖਿੱਚਦੀ ਉਹ।
ਆਹੋ।
ਹੁਣ ਟਾਇਰ ਲਵਾ ਦੇ।
ਨਾ ਲੈ, ਟਾਇਰਾਂ ਦੀ ਲੋੜ ਨਹੀਂ, ਜਗ੍ਹਾ ਹੈਗੀ ਆ ਬਥੇਰੀ।
ਉਹ ਸੋਨੀ ਨੂੰ ਪੁੱਛ ਸੀ ਕਿਆ ਵਧੀਆ ਕਰਿਆ ਵਾ।
ਉਹ ਤੇਰੇ ਹੁਣ ਤੂੰ ਤਾਂ ਘੁਮਾਉਂਦਾ ਫਿਰ ਸਾਰੇ ਵਿਹੜੇ 'ਚ, ਸਾਡੇ ਕੀ ਜਗ੍ਹਾ ਜਿੱਥੇ ਹੈਗੀ ਫਿੱਟ ਹੈ। ਠੀਕ ਹੈ।
ਇਹਦਾ ਜਿੱਦਾਂ ਮੂਡ ਬਣਿਆ ਨਾ, ਗੇਟ ਕੋ ਆ ਕੇ ਟੋਕਾ ਟੋਕਣਾ।
ਬੱਸ ਨਹੀਂ ਚੱਲਦਾ ਨੇ, ਖੁੱਲੀ ਚ ਮੂੰਹ ਰੱਖ ਕੇ ਉੱਥੇ ਭਰੀ ਭਰੀ ਕੁੱਟੀ ਜਾਣਾ।
ਇਹਦਾ ਸਾਰਾ ਕੁਝ ਸੱਚ ਹੈ ਬਾਈ।
ਪਾਣੀ ਦਾ ਲਾਤਾ ਕੋਲ ਨਾ।
ਪਾਣੀ ਲਾਤਾ।
ਪਾਣੀ ਦਾ ਮੇਰੇ ਹਿਸਾਬ ਨਾਲ ਗਲਤ ਹੈ ਕੰਮ ਇਹਦਾ।
ਕਾਤੇ?
ਨਹੀਂ।
ਉਹ ਨਹੀਂ, ਠੀਕ ਆ।
ਦੱਸ।
ਉਹ ਜੇ ਸਾਫ ਦਾ ਹੈ ਤੇ ਸਾਲੇ ਜਿੱਧਰ ਮੈਂ ਦੇਖਿਆ ਕਿ ਜਾਲੇ ਹੀ ਜਾਲੇ ਵਿੱਚ ਉਹਦੇ।
ਲੈ।
ਰੇਹੀ ਦੇ।
ਉਹ ਤਾਂ ਸੱਚ ਹੈ।
ਸਾਫ ਤੀਏ ਚੌਥੇ ਦਿਨ ਕਰੀਦਾ।
ਲੈ, ਉੱਧਰ ਸਾਰੀ ਤੀਏ ਚੌਥੇ ਦਿਨ ਤਾਂ ਜਾਲਾ ਵੀ ਜਾਲਾ ਵੀ ਨਹੀਂ ਪੈਂਦਾ, ਤਾਂ ਸਾਲਾ ਐ ਲੱਗਦਾ
ਨਹੀਂ, ਉਹ ਪਤਾ ਕਿਆ ਕਰਦੇ ਡੰਗਰ?
ਸਾਰੇ ਜਾਲੇ ਹੀ।
ਤੂੜੀ ਤਾੜੀ ਛੱਡ ਦਿੰਦੇ ਵਿੱਚ।
ਜਦ ਨਾ ਵਿੱਚ ਤੂੜੀ ਛੱਡ ਦਿੰਦੇ ਆ, ਤੀਏ ਦਿਨ ਤੂੜੀ ਖਰਾਬ ਹੋ ਜਾਂਦੀ ਆ।
ਹੋ ਜਾਂਦੀ ਹੈ। ਹੁਣ ਅਸੀਂ ਪਾਣੀ ਚ ਬੱਚੇ ਦੇ ਬੁਲਾਉਂਦੇ ਆ, ਹਰਾ ਜਾਲਾ ਤੀਏ ਚੌਥੇ
ਉਹਦਾ ਪਾਣੀ, ਮੇਰੀ ਗੱਲ ਸੁਣ, ਜੇ ਪਾਣੀ ਬਾਹਰ ਕੱਢਣਾ ਹੁੰਦਾ ਨਿਕਲ ਜਾਂਦਾ।
ਹਾਂ।
1 ਲੱਖ ਸਾਰਿਆਂ ਦਾ।
ਹਾਂ, ਜਦੇ।
ਬਸ ਉਹ ਜਾਲੇ ਧੋ ਦੇ ਘਰ।
ਧੋਂਦਾ ਮੈਂ ਯਾਰ।
ਉੱਧਰ ਜਾਲੇ ਦਾ ਇੰਨੇ ਨੇ ਸਾਲੇ।
ਉਹ ਕਈ ਵਾਰੀ ਹੁਣ ਉਹਦੇ ਗਾਣੇ ਦੇਖੀ ਵੀ ਜੀ ਤੈਨੂੰ ਮੌਕੇ ਮਿਲ ਗਈ ਖਰਾਬ।
ਸਬੂਤ ਮਿਲ ਗਿਆ।
ਸਬੂਤ ਮਿਲ ਗਿਆ ਤੈਨੂੰ ਮੌਕੇ ਪਰ।
ਇੱਕ ਨੇ ਛਾਪਾ ਮਾਰੇ ਦੀ ਗੱਲ ਹੁੰਦੀ ਆ, ਇਹ ਦੱਸ ਕੇ ਗਏ ਫਿਰ ਕਹਿ ਕੇ।
ਹਾਂ, ਮਹੱਲਾ ਜਾਲੇ ਦਾ ਗਲਤ ਹੈ ਕੰਮ। ਮੈਂ ਹੁਣ ਵੀਡੀਓ ਪਤਾ ਕਿਹਾ ਨਹੀਂ, ਮੈਂ ਠੀਕ ਹੈ, ਠੀਕ ਹੈ, ਵੀਡੀਓ ਸਾਡੀ ਬਣਦੀ ਸੀ, ਮੈਂ ਠੀਕ ਹੈ, ਠੀਕ ਹੈ। ਹੁਣ ਤੇਰੀ ਬਣਦੀ, ਹੁਣ ਨੁਕਸ ਕੱਢਿਆ ਮੈਂ।
ਇੱਕ ਬੰਮੇ ਨੇ ਤਸਲਾ ਲਾਵੇ ਪਲਾਸਟਿਕ ਦਾ ਜਿਹੜਾ ਤਸਲਾ।
ਹਾਂ।
ਪਲਾਸਟਿਕ ਦਾ ਤਸਲਾ ਲਾ ਕੇ ਉਹਦੇ ਸਾਈਡ ਜੀ ਤੇ ਪੈਪ ਪੈਂਦਾ ਕਰੇ ਉੱਪਰ ਤੇ ਕਿਨਾਰੇ ਤੇ, ਪਾਣੀ ਵਿੱਚ ਗਿਰੇ। ਤਸਲੇ ਮਾ ਪਾਣੀ ਖੜਾ ਤੇ ਪੀ ਜਾਵੇ, ਉਹਦੇ ਜਦ ਮਰਜ਼ੀ ਆਪਣਾ ਕੱਪੜਾ ਮਾਰ ਦੇ।
ਉਹ ਚ ਵੱਜ ਜਾਂਦਾ ਤਾਂ ਕੀ ਹੋ ਗਿਆ?
ਨਹੀਂ, ਉਹਦੇ ਜਿਹੜੇ ਅੰਦਰ ਪੈਪ ਆ, ਉਹਨਾਂ 'ਚ ਤਾਂ ਨਹੀਂ ਵੱਜਣਾ।
ਉਹਨਾਂ 'ਚ ਕਾਹਤੇ ਮਾਰਨਾ?
ਉਹਨਾਂ 'ਚ ਜੰਮਣਾ ਸਮਾਨ।
ਉਹ 'ਚ ਨਹੀਂ ਜੰਮਦਾ, ਉਹਦਾ ਪਾਣੀ ਥੱਲੇ ਨਿਕਲ ਆਉਂਦਾ।
ਇਹਦਾ ਲਿਖਣਾ ਫਾਰਮ ਮਾ ਸੂਰ ਦੇਖੇ ਮੈਂ ਪਾਣੀ ਪੀਂਦੇ। ਉਹੀ ਚਾਹੀਦਾ ਟੂਟੀ ਵਾਲਾ ਸਿਸਟਮ।
ਸਾਲਾ ਮੂੰਹ ਜਿਹਾ ਲਾ ਕੇ ਪੀ ਜਾਂਦੇ ਆ।
ਉਹ ਸਾਲੇ ਮੂੰਹ ਲਾ ਕੇ ਪੀਂਦੇ ਯਾਰ, ਘੁੱਟ ਭਰਦੇ ਪੂਰਾ।
ਉਹਨਾਂ ਨੂੰ
ਉਹ ਨਹੀਂ ਬੰਦ ਦੇਣਾ।
ਡੰਗਰ ਨਹੀਂ ਨਾ ਪੀ ਸਕਦੇ, ਡੰਗਰ ਹੋ ਸਕਦੇ।
ਹੁਣ ਤੂੰ ਹਿਸਾਬ ਲਾ ਲਈ ਵੀ ਮੈਂਸ ਸਾਨੂੰ ਪਤਾ ਨਹੀਂ ਲੱਗਦਾ ਕਦ ਪਾਣੀ ਪੀ ਜਾਂਦੀਆਂ।
ਸਾਨੂੰ ਕੀ ਪਤਾ ਲੱਗਣਾ?
ਮੈਂ ਤਾਂ ਪੀਂਦੇ ਬਹੁਤ ਆ, ਕਦੇ ਕਦੇ ਕਦੇ।
ਦੇਖ ਲੈ, ਇੱਕ ਮੈਂਸ ਕਿਆ ਕਰਦੀ ਆ?
ਇਕੱਠਾ ਪਾਣੀ ਥੋੜਾ ਪੀਣਾ।
ਜਦ ਮੈਂਸ ਨੂੰ ਚੋਣ ਲੱਗਦੇ ਆ, ਨਾਲੇ ਵੰਡ ਖਾਈ ਜਾਣਾ, ਨਾਲੇ ਪਾਣੀ ਪੀਣ ਲੱਗ ਜਾਂਦੀ ਘੁੱਟ।
ਹਾਂ।
ਤੇ ਫੈਂਟ ਨਹੀਂ ਆਉਂਦੀ ਹੋਣੀ।
ਤਾਂ ਫੈਂਟ ਤਾਂ ਜਿਹੜੀ ਆਉਣੀ ਆਵੇ, ਹੁਣ ਆਏ ਤਾਂ ਹੈ ਨਹੀਂ ਵੀ 1 ਮਿੰਟ 'ਚ ਪਾਣੀ ਆ ਜਾਣਾ ਦੁੱਧ ਵਿੱਚ। ਇਹਨੇ ਜ਼ਰੀ ਲਾਤੀ।
ਗੱਲ ਤਾਂ ਠੀਕ ਆ, ਉਹਦੀ ਫੈਂਟ ਘਟ ਜਾਂਦੀ ਹੈ।
ਮੈਂ ਕਿਤੇ ਲਿਊਟੀ ਜਾ ਕੇ ਪਾਣੀ ਜਾਂਦਾ।
ਹਾਂ, ਕਿਤੇ 1 ਮਿੰਟ ਉਹ ਪੀਂਦੀ ਸਾਰ ਥੋੜੋ ਚੱਲਿਆ।
ਫਰਕ ਪੈਂਦਾ ਇਹ।
ਪੀਂਦੀ ਸਾਰ ਨਹੀਂ ਜਾਂਦਾ।
ਯਾਰ ਦਾ ਗੱਲਾਂ।
ਪੀਂਦੀ ਸਾਰ ਥੋੜੋ ਚੱਲਿਆ ਪਾਣੀ।
ਪਾਣੀ ਹੋਣਾ ਪਲਾਓ ਵੀ ਫੈਂਟ ਦੇਖਣੀ 11 ਜ਼ੀਰੋ ਆ ਜਾਵਾ ਜੇ ਮੈਂ ਥੋੜਾ ਬਹੁਤਾ ਪੈ, ਇੰਨੀ ਛੇਤੀ ਨਹੀਂ ਪੈਂਦਾ, ਇੰਨੀ ਛੇਤੀ
ਫਰਕ ਪੈਂਦਾ ਬਾਈ।
ਆ ਹੁਣ ਠੰਡਾ ਪਾਣੀ ਗਰਮੀ ਦੇ ਪੀਂਦੇ ਤੇ ਦੱਸ ਤਾਂ ਲਵੇ ਕਿੱਥੇ ਜਾਂਦਾ ਢਿੱਡ ਚ ਅੰਦਰ।
ਇੰਨੀ ਛੇਤੀ ਨਹੀਂ ਪੈਂਦਾ। ਤੇ ਹੋਰ ਕਰ, ਜੇ ਤੈਨੂੰ ਇੰਨਾ ਹੀ ਆ ਭਾਈ, ਜਾਂ ਤਾਂ ਡੰਗਰ ਚੋਣੇ ਆ, ਉੱਥੇ 1 ਘੰਟਾ ਪਹਿਲਾਂ ਪਾਣੀ ਕੱਢ ਦੇ ਉਹਦਾ।
ਇਹ ਤਾਂ ਤੈਂ ਕਰਨਾ, ਅਸੀਂ ਥੋੜ੍ਹਾ ਕਰਨਾ।
ਨਹੀਂ, ਨਹੀਂ, ਗੱਲ ਉਹ ਗੱਲ ਕਰਦਾ ਜੇ ਰੋਕਣਾ ਹੀ ਆ ਪਾਣੀ, ਇਹ ਕਹਿੰਦਾ ਵੀ ਪਾਣੀ ਨਹੀਂ ਪਿਲਾਉਣਾ।
ਵਧਾਉਣੀ ਆ, ਦੇਖ ਤਜਰਬਾ ਕਰਕੇ ਵੱਧਦੀ ਕਿ ਨਹੀਂ ਵੱਧਦੀ। ਹੁਣ ਬੰਦੇ ਨੇ ਡੋਕੇ ਕੱਢਦੇ ਆ ਵੀ ਫੈਂਟ ਵਧੇ।
ਇਹ ਡੋਕਿਆਂ ਦਾ
ਕਹਿੰਦੇ ਫਰਕ ਨਹੀਂ ਪੈਣਾ ਹੈਗਾ, ਫਰਕ ਹਰੇਕ ਚੀਜ਼ ਦਾ ਪੈਂਦਾ।
ਉਹ ਸਾਰੇ ਡੰਗਰ ਥੋੜੋ ਪਾਣੀ ਪੀਂਦੇ ਬਾਈ, ਉਹ ਗੱਲ ਕਰਦਾ ਮੈਂ ਤੈਨੂੰ, ਇੱਕ ਮੈਂਸ ਨੂੰ ਆਦਤ ਆ।
ਜ਼ਿਆਦਾ ਕਰ ਪੀ ਲੈਂਦੇ ਆ।
ਫਾਇਦਾ ਵੀ ਆ।
ਇੱਕ ਮੈਂਸ ਨੂੰ ਆ। ਨਹੀਂ, ਪਤਾ ਨਹੀਂ ਲੱਗਦਾ ਪੀਂਦੇ ਕਾਹਦਾ, ਤੈਨੂੰ ਮੈਂ ਸਿੱਧੀ ਗੱਲ ਦੱਸਦਾ।
ਲੋੜ ਆਉਂਦੀ ਘੁੱਟ ਭਰ ਲੈਂਦੇ ਆ।
ਹਾਂ, ਬਸ ਆਹੀ ਕੰਮ ਆ।
ਆਹੀ ਕੰਮ ਆ, ਇਹਨੂੰ ਤਾਂ ਪਤਾ ਲੱਗਣਾ। ਜੇ ਟਾਈਮ ਨਾਲ ਖੋਲ ਕੇ ਪਿਲਾਉਣਾ ਹੋਵੇ, ਫਿਰ ਤਾਂ ਪਤਾ ਲੱਗੇ ਨਾ।
ਕਿੱਥੇ ਫੈਂਟ ਦੀ ਗੱਲ ਛੇੜਤੀ ਆ।
ਨਾ, ਨਾ, ਸਹੀ ਆ ਤੂੰ ਆਪਣੀ ਜਗ੍ਹਾ। ਦੇਖੋ, ਮੇਰੀ ਗੱਲ ਸੁਣ ਲੈ, ਜੇ ਆਪਾਂ ਦੋ ਟਾਈਮ ਪਿਲਾਉਂਗੇ ਉਹਨੂੰ, ਉਹਨੇ ਰੱਜਵਾਂ ਪਾਣੀ ਪੀਣਾ, ਜਿੰਨਾ ਕਹਿ ਦੇ। ਹੁਣ ਆਪਣੀ ਮਰਜ਼ੀ ਗੱਲ ਆ, ਜਦ ਉਹਦਾ ਜੀ ਕਰਦਾ, ਜਾਂ ਦੋ ਘੁੱਟ, ਚਾਰ ਘੁੱਟ ਪੀ ਲੈਂਦੀਆਂ।
ਪੰਮੇ ਸਾਫ਼ ਹੋ ਗਿਆ, ਰਾਤ ਨੂੰ ਤਾਰੇ ਨਿਕਲੂਗੇ।
ਆ ਵੀ ਹੋ ਗਿਆ।
ਆ ਉਹਦੇ ਕਿੱਥੇ ਪੁੱਜ ਗਿਆ?
ਕੁਰਸੀ ਚੱਕਣ ਗਿਆ ਤਾ।
ਰਾਈ, ਉਹਦੇ ਕਿੱਥੇ ਫਿਰਦਾ ਮੋਟਰ 'ਤੇ?
ਕੁਰਸੀ ਰੱਖਣ ਗਿਆ ਅੰਦਰ।
ਹਾਂ, ਕੁਰਸੀਆਂ ਰੱਖਣ ਚਲੀ ਜਾਊ।
ਹਾਂ, ਉਹ ਰੱਖਣ ਚਲੇ ਜਾਊਂਗਾ ਉੱਥੇ।
ਆ ਗਈ ਲਾਈਟ, ਆ ਗਈ, ਟੋਕਾ ਟੁੱਕੇ।
ਲਾਈਟ ਆ ਗਈ ਓਏ।
ਚੱਕਣ ਗਿਆ ਹੋਣਾ।
ਚੱਕਣ ਗਿਆ ਉਹ।
ਸਮਾਨ ਇਕੱਠਾ ਕਰ ਲਿਆ।
ਉਹਨੇ ਤਾਂ ਸਮਾਨ ਇਕੱਠਾ ਕਰ ਲਿਆ ਤਾ।
ਉਹਨੂੰ ਹਾਕ ਮਾਰ ਦੇ ਕਿ ਚਾਚੀ ਲੈ ਜਿਹੜੀ ਨਹੀਂ ਹਿਲਦੀ ਹੈਗੀ।
ਉਹਦਾ ਆ
ਗਿਆ। ਸੋਨੀ ਹੋਏ ਹੁਣ।
ਚੱਲ ਸੋਨੀ ਤੇ ਵੈਲਡ ਕਰਾ ਦੂੰਗਾ ਜਿਹੜੀ ਟੁੱਟੀ ਵੀ ਆ। ਪਰ ਸੋਨੀ ਨੇ ਵੀ ਸਮਾਨ ਇਕੱਠਾ ਕਰ ਲਿਆ ਉਹਦੇ ਤੋਂ।
ਚੱਲਿਆ ਸੋਨੀ। ਲੈ ਕਰ ਦੇ।
ਹੁਣ ਕਰੂਗਾ ਕਿਆ ਇਹ, ਮੈਨੂੰ ਐਂ ਦੱਸ ਪਹਿਲਾਂ। ਆਹ ਵੱਢ ਲਾ ਸਮਾਨ ਸਾਲਾ ਤੂੰ। ਮੇਰੇ ਵੈਲਡਿੰਗ ਵਾਲੇ ਨੂੰ।
ਕਿਹੜਾ?
ਉਹ ਮੰਜਾ ਬਣਾਉਣਾ ਜਿਹੜਾ ਉਹ ਸਟੂਲ ਜਾਂ।
ਮੰਜਾ ਕਿ ਮੇਜ਼?
ਮੇਜ਼ ਜਾਂ। ਮੈਂ ਚਾਰ ਬੰਦੇ ਬਹਿ ਜਾਂਦੇ ਜਿਹੜੇ ਕੋਲ ਬਣਾ ਦੇ ਇੱਕ। ਇਹੀ ਆ।
ਬਾਕੀ ਚਾਰ ਬੰਦੇ ਬਾਅਦ ਚ ਦੇਖੀ ਪੈਣਾ, ਗੱਗਾ ਬਿਠਾਲ ਕੇ ਦੇ ਲਈ ਆਪਣਾ।
ਗੱਗਾ ਮੇਰੀ ਗੱਲ ਸੁਣ ਲੈ, ਗੱਗਾ ਬਹੁਤ ਤਕੜੀ ਨਾਲ ਹੈ। ਗੱਗਾ ਬਹਿ ਜਵੇ ਜੇ। ਬਹੁਤ ਤਕੜੀ।
ਇੰਨੀ ਠੰਡ ਲੱਗਣ ਲਾਤੀ ਦੇ ਲੈ, ਪੱਖੇ ਨਹੀਂ, ਹਵਾ ਦਾ ਫਰਕ।
ਲਾਈਟ ਤਿੰਨ ਚਾਰ ਵਾਰ ਪਹਿਲਾਂ ਝੋਕੇ ਚ ਮਾਰ ਗਈ।
ਬਹੁਤ ਖੜੀ ਨਹੀਂ ਲਾਈਟ, ਮਸਾਂ ਖੜਦੀ ਆ।
ਮੈਨੂੰ ਲਾਈਟ ਥੋੜਾ ਛੋਟਾ ਪਾਉਣਾ ਪਿਆ ਯਾਰ, ਵੱਢਿਆ ਪਿਆ ਪੈਪ ਛੋਟਾ ਪਾ ਦੇਣਾ।
ਮੈਂ ਜਗਦੀਪ ਨੂੰ ਦਿੱਤੇ ਦੋ ਤਿੰਨ ਪੈਪ, ਇੱਕ ਅੱਧਾ ਹੋਰ ਪਿਆਉਂਗਾ, ਲੱਭੂਗਾ।
ਯਾਰ ਮੇਰੇ ਹਿਸਾਬ ਨਾਲ ਤਾਂ ਠੀਕ ਹੈ, ਜਿਹੜੇ ਹਿਸਾਬ ਨਾਲ
ਟਰੈਕਟਰ ਨੂੰ, ਟਰੈਕਟਰ ਨੂੰ।
ਟਰੈਕਟਰ ਦੇ ਟਰੇਲਰ ਨੂੰ ਠੀਕ ਆ ਇਹ, ਉਹਨਾਂ ਨੂੰ ਠੀਕ ਹੈਗਾ ਜਿਹੜਾ ਉੱਪਰ ਡੰਡਾ ਲੱਗਿਆ ਵਾ।
ਕੈਬਨ ਵੀ ਲੱਗ ਜਾਣਾ ਮੇਰੇ ਟਰੈਕਟਰ ਦਾ।
ਉਰੇ ਬਾਹਰ ਆ ਗਿਆ ਨਾ ਇਹ, ਉਹ ਅੰਦਰ ਆ।
ਉੱਚਾ ਹੋਣ ਲੱਗਿਆ।
ਹੈਂ?
ਕੈਬਨ ਤਾਂ ਨਹੀਂ ਇੰਨਾ ਉੱਚਾ ਹੋਣ ਲੱਗਿਆ।
ਇਹ ਤਾਂ ਤੈਨੂੰ ਮਿਣੇ ਤੇ ਪਤਾ ਲੱਗਣਾ ਕਿੱਥੇ ਜਾਂਦਾ ਕੈਬਨ ਤੇਰਾ।
ਨਹੀਂ, ਕੈਬਨ ਨਹੀਂ
ਜਦੇ ਲਾਈ।
ਲੱਗ ਜਾਣਾ, ਝੋਟਾ ਟਰੈਕਟਰ ਆ ਉਹ।
ਕਿੰਨੀ ਹਾਈਟ ਆਏ ਪੁੱਛ ਲਾ।
ਕੈ ਫੁੱਟ ਆ ਉਹਦੇ?
ਹੈਂ?
ਕਿੰਨੀ ਆ ਉਹਦੇ ਮਗਰਾੜ ਤੇ?
ਉਹਦਾ ਹੋਊਗਾ ਬਾਈ, ਸਮਝ ਲੈ 9, 9.5 ਫੁੱਟ ਦੇ ਗੇੜ।
ਫਿਰ ਤਾਂ ਟਰਾਲੇ, ਫਿਰ ਤਾਂ ਇੱਕ ਹੋਰ ਦੇਖੀ, ਜਿਹਨੇ ਗੰਨਾ ਲੈ ਕੇ ਜਾਇਆ ਕਰਨਾ, 100 ਕੁਇੰਟਲ ਗੰਨੇ ਨਾਲ ਵੀ ਉੱਪਰ ਲੰਘ ਜਾਇਆ ਕਰਨਾ ਉਹਨੇ।
ਉਹ ਇੰਨੀ ਯਾਰ ਧਰਤੀ ਤਾਂ ਹੋ ਜਾਣੀ ਇੰਨੀ।
ਉਹ ਜੇ ਕੋਈ ਲੈ ਵੀ ਗਿਆ।
200 ਕੁਇੰਟਲ ਦਾ ਪਾਉਂਡ ਆ ਹੁਣ। ਹਾਂ। ਟੀਚਰ ਆਈਆਂ ਕਰੀ ਜਾ।
ਉਹ ਮੇਰੀ ਗੱਲ ਸੁਣ, ਜੇ ਆਪਾਂ ਧਰਤੀ ਦੇ ਵੀ 8-9 ਫੁੱਟ, 8 ਫੁੱਟ ਦਾ ਹੋ ਜਾਂਦਾ ਉਹ।
8 ਕੁ ਹੋਣਾ ਯਾਰ।
ਫੇਰ?
ਇਹ ਜ਼ਿਆਦਾ ਹੀ
ਛਤਰੀ ਥੋੜੀ ਉੱਚੀ ਦੀ ਪਹਿਲੀ।
ਪਹਿਲੀ ਛਤਰੀ ਲੱਗਦੀ ਸੀ।
ਕਿੱਥੇ? ਉਹ ਕਰਤਾ ਸ਼ੁਰੂ ਉਹਨੇ ਕਾਟੋ ਕੋਲੇ।
ਆਹੋ, ਫਿਰ ਛੋਟਾ ਪਾਈਪ ਲਾਉਣਾ ਪੈਣਾ।
ਮੀਂਹ ਤਾਂ ਬਹੁਤ ਹੋ ਗਿਆ। ਓ ਮੈਂ ਜਿੰਨਾ ਕਹਦੇ ਮੀਂਹ ਉਨਾ ਹੋ ਗਿਆ।
ਹਾਂ, ਹਾਂ, ਮੀਂਹ ਪੂਰਾ ਹੈ।
ਪਰ ਹੁਣ ਹਟ ਗਿਆ, ਜੇ ਹਟਿਆ ਰਹੇ ਚੰਗੀ ਗੱਲ ਆ।
ਮੈਂ ਤਾਂ ਵੀ ਸਾਫ਼ ਹੋ ਜੂਗਾ, ਫਟ ਗਿਆ ਬੱਦਲ।
ਹੈਂ?
ਘੋਰਿਆ ਨਾ ਜਦ, ਉਹਦੇ ਬਾਅਦ ਕੀੜੀਆਂ ਪੈ ਕੇ ਫਟਿਆ ਇਹ ਬੱਦਲ।
ਫੇਰ ਫਟਿਆ ਜਾਂ ਘੋਰ ਕੇ ਹਟ ਗਿਆ।
ਘੋਰੇ ਦਾ ਹੀ ਫਰਕ ਹੈ। ਘੋਰੂਗਾ ਤਾਂ ਹੀ ਨਿਕਲਣਾ, ਨਹੀਂ ਕਿੱਥੇ ਨਿਕਲਣਾ। ਹੈਂ?
ਦੇਖ ਲੈ, 4 ਵੱਜ ਗਏ। ਉਹੀ ਕਹਿੰਦਾ ਮੈਂ।
4 ਵੱਜ ਗਏ, ਹੁਣ ਫਰਕ ਪੈਣ ਲੱਗ ਪੈ ਗਿਆ ਦਿਨਾਂ ਦਾ, ਹਨਾ?
ਦਿਨਾਂ ਦਾ ਬਹੁਤ ਫਰਕ ਪੈਣ ਲੱਗ ਗਿਆ।
ਬਹੁਤ ਪੈ ਗਿਆ, ਪਰਛਾਵੇਂ ਦੇ ਫਰਕ ਪੈ ਗਿਆ ਹੁਣ ਤਾਂ।
ਹੁਣ ਸੇਮ ਡੇ ਹੋਣ ਲੱਗ ਜਾਣਾ 2-4 ਦਿਨ ਤੱਕ। ਇਹ ਸਾਡਾ ਬੈਰੀ ਬਣਿਆ ਪਿਆ ਅੱਜ। ਵਾਹ। ਇਹ ਵੀ ਭੱਜਦਾ ਹੈਗਾ। ਚੱਲ ਹੁਣ ਮੋਟਰ ਕੀ ਨਹੀਂ ਗੇੜ ਦੇਖੀਏ ਜਾ ਕੇ, ਗੇੜਾ ਮਾਰ ਕੇ ਆਵਾਂ, ਪਾਣੀ ਕਿੰਨਾ ਕੁ ਆ ਗਿਆ ਚੋਈ ਚ।
ਨਾ, ਨਾ, ਇੰਨਾ ਨਹੀਂ ਪਾਣੀ ਆਇਆ ਹੋਣਾ।
ਲੈ, ਉਹ ਲਵਪ੍ਰੀਤ ਕੱਖ ਵੱਢ ਕੇ ਲਿਆਇਆ। ਕਹਿੰਦਾ ਸਾਡੀ ਪਹੀ ਨੂੰ ਟੱਪਣੇ ਨੂੰ ਤਿਆਰ ਆ।
ਇੰਨਾ ਆ ਗਿਆ ਸਾਲਾ।
ਹਾਂ, ਬਾਕੀ ਹੁਣ ਜਾ ਕੇ ਦੇਖ ਕੇ।
ਪਾਈਪ ਨੇ ਤਾਂ ਇੱਕ ਨਹੀਂ ਖਿੱਚਣਾ ਬਾਈ।
ਹਾਂ, ਪਾਈਪ ਇੱਕੇ ਆ।
ਇੱਕੇ ਪਾਈਪ ਨੇ ਖਿੱਚਣਾ।
ਉਹੀ ਕਹਿੰਦਾ, ਬਾਕੀ ਜਾ ਕੇ ਦੇਖੇ ਤੇ ਪਤਾ ਲੱਗੂ ਕਿੰਨਾ ਕੁ ਆਇਆ।
ਆਹ ਨਹੀਂ ਤਾਂ ਇੱਕ ਪਾਈਪ ਖਿੱਚਦਾ ਉੱਥੇ, ਉਹੀ ਹਿਸਾਬ ਨਾਲ ਨਿਕਲਣਾ ਪਾਣੀ ਗਾਹਾਂ ਤਾਂ, ਹੈ ਨਾ?
ਉਹੀ ਆ, ਕਿੱਥੇ ਸਿੱਧਾ ਲੰਘਿਆ ਹੋਣਾ ਤਾਂ ਗਾਹਾਂ ਵਾਲੇ ਪਾਈਪਾਂ 'ਚ ਵੀ ਵੰਡ ਹੋ ਜਾਣਾ ਤਾਂ ਕਿੱਥੇ ਇੱਕੋ ਪਾਈਪ 'ਚ ਆ। ਹਾਂ। ਬੋਲਾ ਸਮਾਨ ਇਕੱਠਾ ਕਰਨ ਲੱਗਿਆ ਵਾ, ਦੇਖ ਲਾ। ਉਹ ਚੱਕਤਾ ਸਮਾਨ ਮੈਂ ਬੋਲੇ ਨੇ ਸਾਰਾ ਹੀ। ਹੁਣ ਵੀ ਹਟ ਜਵੇ। ਜਾਵੇ ਪੈ ਲਵੇ ਜਿਹੜਾ ਪੈਣਾ ਹੈਗਾ। ਹਾਂ, ਕੱਲ ਉਹੀ ਕਿਹਾ ਵੀ ਕੱਲ ਨੂੰ, ਕੱਲ ਦਾ ਨਾ ਕੰਮ ਰੱਖੇ ਕਿਤੇ।
ਨਿਖਰ ਜਵੇ ਇੱਕ ਵਾਰੀ। ਦੇਖਾ ਤਾਂ ਚਕੜੀ। ਹਾਂ, ਨਹੀਂ, 1 ਲੱਖ ਪਾਵੇ, ਨਿਕਲ ਜਵੇ ਬਸ।
ਮੋਟਰਸਾਈਕਲ ਵੀ ਉਹ ਖੜੇ ਹੈਗੇ।
ਆਉਂਦੇ ਹੀ ਨਹੀਂ ਕਹਾਂ ਹੁਣ।
ਸੋਨੀ ਵਾਲਾ ਹੀ ਆਇਆ ਆ।
ਹਾਂ। ਠੀਕ ਆ, ਹੁਣ ਪੈ ਗਿਆ ਬਥੇਰਾ ਹੈ।
ਨਿਸਰਨੇ ਵਾਲੀਆਂ ਨੂੰ ਤੰਗ ਕਰਦਾ।
ਹੈਂ?
ਜੇ ਨਿਸਰਨੇ ਵਾਲੀਆਂ।
ਨਿਸਰਨੇ ਵਾਲੀ ਤਾਂ ਨਹੀਂ ਨਿਸਰਦੀ ਥੋੜੀ, ਜੇ ਹਵਾ ਚੱਲ ਗਈ ਗੱਲ।
ਉਹੀ ਮਲ ਦੇਣੀ ਉਹਨੇ, ਬੂਰ ਝਾੜ ਦੇਣਾ, ਦਾਣੇ ਕਾਲੇ ਕਰ ਦੇਣੇ। ਨਿਸਰਨੇ ਵਾਲੀ ਨੂੰ ਚੱਕਰ ਜ਼ਿਆਦਾ ਹਵਾ ਦਾ। ਮੀਂਹ ਨਹੀਂ ਇੰਨਾ ਨੁਕਸਾਨ ਕਰਦਾ ਜਿੰਨੀ ਹਵਾ ਕਰਦੀ ਹੈ।
ਹਵਾ ਤਾਂ ਬਾਈ ਫਿਰ ਸਭ ਕਾਸੇ ਨੂੰ, ਕੂਲਰ ਨੂੰ ਵੀ।
ਉਹ ਕਾਲੇ ਦਾ ਬਾਜਰਾ ਵੀ ਪੀਲਾ ਜਿਹਾ ਹੁੰਦਾ ਲੱਗਦਾ ਮੈਨੂੰ। ਕਾਲੇ ਦਾ ਬਾਜਰਾ।
ਪਾਣੀ, ਬਾਜਰਾ ਪੀਲਾ ਹੋਣਾ ਹੀ ਆ, ਪਾਣੀ ਖੜਾ ਹੋਣਾ ਵਿੱਚ ਉਹਦੇ ਮੁੰਡਾ ਸੀ।
ਹੈਂ?
ਪਾਣੀ ਚੋਈ ਚੜ ਗਿਆ ਹੋਣਾ ਉੱਥੇ ਦਾ।
ਉਹ ਤਾਂ ਉੱਚਾ ਯਾਰ ਬਹੁਤ।
ਲੈ ਲੱਤ ਤੇ ਖੜ ਜਾਂਦਾ ਪਾਣੀ ਬਾਈ।
ਪਾਣੀ ਨਹੀਂ, ਮੈਨੂੰ ਊਂ ਲੱਗਦਾ ਵੀ ਗਿਰ ਗਿਆ।
ਗਿਰ ਕੇ ਪੀਲਾ ਹੋਇਆ ਪਿਆ। ਫੇਰ ਵੀ ਹੁੰਦਾ ਪੀਲਾ ਇਹ, ਜੇ ਪਾਣੀ ਖੜ ਜਾਂਦਾ ਫੇਰ ਪੀਲਾ ਹੁੰਦਾ।
ਪਾਣੀ ਤੇ ਤਾਂ ਬਹੁਤ ਛੇਤੀ ਹੁੰਦਾ।
ਜੇ ਪਾਣੀ ਖੜ ਕੇ ਉਹਨੂੰ ਧੁੱਪ ਲੱਗ ਗਈ ਜਦ ਉਹਨੂੰ।
ਜਦੇ, ਜਦੇ, ਜਦੇ। ਉਹ ਤੇਰਾ ਸੁਹਾਗਾ ਨੰਗਾ ਹੋ ਗਿਆ।
ਕੋਈ ਗੱਲ ਨਹੀਂ, ਹੁਣ ਇੱਧਰ
<laughs> ਹੁਣ ਤਾਂ ਬਣ ਗਿਆ ਇੱਧਰ।
ਨਿਖਰ ਰਿਹਾ ਥੋੜਾ, ਨਿਖਰ ਰਿਹਾ, ਚਾਰ ਦੇ ਖੜ ਕੇ ਸਮਾਨ ਇੱਧਰ ਲਾ ਦੇਣਾ ਸਾਰੇ।
ਰੇਤਾ ਲਿਆਈ ਨਦੀ ਤੇ।
ਰੇਤਾ ਨਹੀਂ, ਭੱਸੀ ਲਿਆਉਂਗਾ।
ਨਹੀਂ, ਰੇਤਾ।
ਫਿਰ ਥੋੜਾ ਜਿਹਾ ਊਂ ਖਰਾਬ ਕਰ ਦੇਣਾ।
ਉਹ ਵਿੱਚ ਰਲ ਜਾਣੇ ਇਹਦੇ।
ਆਹੋ।
ਡੱਕ ਰਹੇ ਆ ਇਹ।
ਲਿਆ ਮੈਂ ਭੱਸੀ ਜਗ੍ਹਾ ਤੇ ਇੱਕ ਪਿੱਛੇ ਰੇਤਾ ਵਿੱਚ ਡੱਕ ਦੀ ਮਾੜੀ ਜਿਹੀ।
ਹਾਂ, ਉਹੀ ਚੱਕਰ ਆ। ਚੱਲ ਮਾਰ ਕੇ ਆਈਏ ਗੇੜਾ ਮੋਟਰ ਦੀ ਨਹੀਂ।
ਜਾ ਆ, ਜਾ ਆ।
ਲੋ ਜੀ, ਪਾਣੀ ਤੇ ਹੋ ਗਿਆ ਐਨ ਪੂਰਾ, ਭਰ ਗਏ ਖੇਤ ਐਨ ਫੁੱਲ। ਹਲੇ ਵੀ ਪੈ ਰਿਹਾ ਮੀਂਹ।
ਬਾਕੀ ਦੇਖਦੇ ਆ ਕਿੰਨਾ ਕੁ ਪੈਂਦਾ। ਠਾਈ ਤਾਂ ਜੀਰੀ ਵਧੀਆ ਖੜੀ ਆ ਹਾਲ ਦੀ ਘੜੀ ਤਾਂ, ਪਰ ਚੂਹੇ ਨੇ ਵੱਢੀ ਵੀ ਆ ਵਿੱਚ ਵਿੱਚ, ਧੱਗੀਆਂ ਪਾਈਆਂ ਵੀਆਂ ਕਈ ਜਗ੍ਹਾ। ਕੁਛ ਗੋਭ ਦੀ ਸੁੰਡੀ ਵੀ ਹੈਗੀ ਤੇ ਨਾਲੇ ਪਦਾਨ ਪਾਈ ਆ, ਫੇਰ ਵੀ ਗੋਭ ਦੀ ਸੁੰਡੀ ਲੱਗ ਗਈ। ਵੈਸੇ ਲੱਗਣੀ ਤਾਂ ਚਾਹੀਦੀ ਨਹੀਂ ਤੀ ਜਦ ਪਦਾਨ ਪਾਤੀ। ਚਲੋ, ਚੱਲਦਾ ਰਹਿੰਦਾ ਜੀ ਸਭ ਕੁਛ। ਚੂਹਾ ਹੀ ਜ਼ਿਆਦਾ ਕੰਮ ਖਰਾਬ ਕਰਦਾ। ਆਹ ਦੇਖੋ, ਚੂਹੇ ਨੇ ਕਿਕਣਾ ਧੱਗੀਆਂ ਪਾਈਆਂ ਪਈਆਂ ਐਨ। ਉਹ ਪਰਲੇ ਪਾਸੇ ਪਾਣੀ ਤਾਂ ਆ ਗਿਆ ਪੂਰਾ ਹੁਣ। ਬਾਕੀ ਗਾਹਾਂ ਜਾ ਕੇ ਦੇਖਦੇ ਚੋਈ ਚ। ਲਓ ਜੀ, ਪਾਣੀ ਚੱਲ ਪਿਆ ਪੂਰਾ ਐਨ ਹੈ। ਜੱਸਾ ਜੀ, ਪਾਣੀ ਪੂਰਾ ਚਲਾਤਾ ਹੈ ਨਾ?
ਹਾਂਜੀ, ਹਾਂਜੀ, ਪੂਰਾ ਚੱਲ ਪਿਆ ਨਾ।
ਇੱਧਰ ਦੇਖ ਲਾ।
ਜਾਂਦੀ ਵਾਰੀ ਬਰਸਾਤ ਹੱਥ ਦਿਖਾਉਣ ਲੱਗ ਗਈ।
ਹਲੇ ਜਾਂਦੀ ਵਾਰੀ ਤਾਂ ਆਉਣੀ ਆ। ਪਿਛਲੇ ਸਾਲ ਜਿਹੜੇ ਦਿਨ ਗੰਨੇ ਗੇਰੇ ਤੇ, ਧਾਨ ਦੇਖਿਆ?
ਇਹ ਤਾਂ ਹੈ।
ਐਨ ਸਹੀ ਟਾਈਮ ਪਰ ਆ ਕੇ ਧਾਨ ਗਿਰੇ, ਜੇ ਵੱਢ ਹੋ ਜਾਂਦੇ, ਵੱਢ ਹੋ ਜਾਣੇ ਤੇ।
ਬਸ, ਬਸ।
ਅਜੇ ਮਹੀਨਾ ਪਿਆ। ਇੱਕ ਹੋਰ ਪੰਗਾ ਏ, ਅੱਗੇ ਤਾਂ ਯੂਨੀਵਰਸਿਟੀ ਵਾਲੇ ਦਿਨ ਪਏ ਕਰਦਾ, 23-24 ਨੂੰ।
ਹਾਂ, ਜਾਂ ਮੇਲਾ ਜਾਂ ਹੁੰਦਾ।
ਮੇਲਾ, ਐਤਕੀ ਯੂਨੀਵਰਸਿਟੀ ਦਾ ਮੇਲਾ ਵੀ ਲੇਟ ਕਰਤਾ ਇਹਨਾਂ ਨੇ।
ਐਤਕੀ ਲੇਟ ਹੋ ਗਿਆ?
ਕਹਿੰਦੇ 26-27 ਦਾ।
ਅੱਛਾ, ਅੱਗੇ ਮੈਂ ਕਹਿੰਦਾ ਅੱਗੇ 23-24 ਦਾ ਹੁੰਦਾ।
23-24 ਦਾ ਹੁੰਦਾ। ਇਹਨਾਂ ਨੇ ਮੀਂਹ ਕਰਕੇ 2-3 ਦਿਨ ਲੇਟ ਕਰਤਾ, ਨਹੀਂ ਹਰੇਕ ਸਾਲ ਤਕਰੀਬਨ ਮੀਂਹ ਪੈ ਜਾਂਦਾ।
ਹਾਂ, ਪੈ ਜਾਂਦਾ, ਪੈਂਦਾ ਉਹਨੂੰ ਬਾਈ।
ਕੋਈ ਉਹ ਟਾਈਮ ਲੰਘਦਾ ਹੁੰਦਾ
ਟਾਈਮ ਸੁੱਕਾ ਲੰਘਦਾ। ਪੈਂਦਾ ਵੀ ਪੂਰਾ ਹੈ ਨਾ।
ਉਹੀ ਕਹਿੰਦਾ ਮੈਂ, ਇਹਨਾਂ ਨੇ ਲੇਟ ਕਰਤਾ। ਮੈਨੂੰ ਐਂ ਲੱਗਦਾ ਵੀ ਐਤਕੀ ਵੀ ਫਿਰ ਉਹੀ ਕੰਮ ਨਾ ਹੋਵੇ। ਪਿਛਲੀ ਵਾਰੀ ਆਮ ਇਜਲਾਸ ਨੂੰ ਪਿਆ ਤਾ ਜਿੱਦਣ ਆਪਾਂ ਮਿੱਲ ਤੇ ਆਏ ਤੇ।
ਪਿਆ ਤਾ। ਪਰ ਕਰੇ ਵੀ ਕਿਆ ਹੁਣ, ਉਹ ਕਰਨੇ ਵਾਲੇ ਆ, ਧਾਨ ਨਿਸਰਨੇ ਵਾਲੇ ਸਾਰੇ ਹੀ।
ਨਿਸਰਨੇ ਵਾਲੇ ਯਾਰ, ਸਪਰੇਅ ਨਹੀਂ ਹੁੰਦੀ।
ਸਪਰੇਅ ਨਹੀਂ ਹੁੰਦੀ ਹੈਗੀ। ਮੈਂ ਉਦਣ ਕਰੀ ਸੀ, ਇੱਕ ਦਿਨ ਲੰਘਿਆ, ਦੂਆ ਦਿਨ ਫੇਰ ਮੀਂਹ ਪੈ ਗਿਆ।
ਕਰੇ ਕਿਆ?
ਮਹਿੰਗੀਆਂ ਦਵਾਈਆਂ ਸਾਰੀਆਂ ਹੀ।
ਕਰਨੇ ਨੂੰ ਕਿਹੜਾ ਜੀ ਕਰਦਾ। ਆ ਤੂੰ ਦੇਖ ਲੈ, ਕੱਲ ਮੌਸਮ ਵਧੀਆ ਤਾ ਸਵੇਰੇ, ਧੁੱਪਾਂ ਦੀ, ਬਾਅਦ ਚ ਮੀਂਹ ਆ ਗਿਆ।
ਇੱਕ ਬਾਈ ਚੂਹੇ ਨਾਲ ਬਹੁਤ ਤਹਿਲਕਾ ਮਚਾਇਆ ਪਿਆ।
ਐਤਕੀ ਜਿੰਨਾ ਤਾਂ ਨਹੀਂ ਹੋਇਆ, ਦੇਖ ਲੈ ਗੰਨਾ ਸਾਰਾ ਗੇਰਤਾ ਉਹ।
ਬਹੁਤ ਚੂਹਾ, ਹਾਂ, ਸਾਰੇ ਕਰ ਗਿਆ।
ਚੂਹੇ ਦੀ ਮਿਹਰਬਾਨੀ।
ਬਾਹਰ ਬਾਹਰ ਤੇ ਲੱਗਦਾ ਤੇ ਵਿੱਚ ਵੜਦੇ ਜਾਂ ਪਤਾ ਲੱਗਦਾ ਗੰਨੇ ਤੇ।
ਬਹੁਤ ਜ਼ਿਆਦਾ।
ਧਾਨਾਂ ਦੇ ਵੀ ਆਹੀ ਕੰਮ ਆ, ਬਾਹਰ ਦੇ ਵਿੱਚ ਦੇਖੀ ਢਲੀਆਂ ਜਿੱਥੇ ਪੈ ਗਈਆਂ ਉੱਥੇ।
ਇਹ ਵੀ ਸਿਆਣਾ ਹੋ ਗਿਆ, ਕਹਿੰਦਾ ਜੇ ਬਾਹਰ ਵੱਢੂੰਗਾ ਮੈਂ, ਮਾਲਕ ਨੂੰ ਛੇਤੀ ਦਿਖ ਜਾਣਾ। ਵਿੱਚ ਵੱਢਿਆ ਵੀ ਕੋਰ ਦੇ ਨਹੀਂ, 10 ਦਿਨ ਨਹੀਂ ਦਿਖਦਾ।
ਸਹੀ ਗੱਲ, ਦੇਖ ਲੈ ਮਿਲਦਾ ਕਿਆ ਇਹਨੂੰ ਵੀ, ਕੋਈ ਖਾਣੇ ਵਾਲੀ ਚੀਜ਼ ਖਾ ਲਾ।
ਫੇਰ ਇੱਕ ਹੋਰ ਆ, ਜਿੱਦਣ ਹੁਣ ਨਿਸਰਿਆ ਉਹਨੇ ਫੇਰ ਵੱਢਣਾ ਨਹੀਂ।
ਫੇਰ ਵੱਢਣਾ ਨਹੀਂ ਹੈਗਾ।
ਫੇਰ ਘਟ ਜਾਣਾ। ਇਹ ਸੁੱਕੇ 'ਚ ਘੱਟ ਵੱਢਦਾ।
ਸੁੱਕੇ 'ਚ ਘੱਟ ਵੱਢਦਾ ਇਹ, ਪਾਣੀ ਜੇ ਥੋੜਾ ਜ਼ਿਆਦਾ ਪਾਣੀ 'ਚ ਵੀ ਨਹੀਂ ਆਉਂਦਾ ਹੈਗਾ।
ਥੋੜੇ ਪਾਣੀ 'ਚ।
ਥੋੜਾ ਜਿਹਾ ਘੱਟ ਪਾਣੀ ਹੋਵੇ ਨਾ, ਫਿਰ ਬਹੁਤ ਆਉਂਦਾ, ਪਤਾ ਨਹੀਂ ਕਿਆ ਬਿਮਾਰੀ ਹੈ। ਜਿੱਥੇ ਬਸ ਮਾੜਾ ਜਿਹਾ ਘਟ ਗਿਆ ਪਾਣੀ, ਉੱਥੇ ਤੇ ਵੱਢ ਕੇ ਜਾਣਾ ਇਹਨੇ, ਤਾਰੀ ਲਾ ਕੇ ਆਉਂਦਾ ਫਿਰ।
ਖਬਰੇ ਸਵੀਨੀ ਸਿੱਖਿਆ ਵਾ।
ਹਾਂ, ਨਜ਼ਾਰੇ ਲੈਂਦਾ।
ਹਾਂ, ਐਨ ਪੂਰੇ।
ਜੇ ਸੁਕਾ ਦੇ ਖੇਤ ਨੂੰ, ਇਹ ਸੁੱਕ ਜਾਵੇ, ਫਿਰ ਨਹੀਂ ਆਉਂਦਾ ਹੈਗਾ, ਇਹ ਘਟ ਜਾਂਦਾ।
ਹੁਣ
ਛਪਾ ਛਪਾ ਜਿਹਾ ਪਾਣੀ ਰਹਿੰਦਾ ਹੀ ਹੈ।
ਹੁਣ 5-7 ਦਿਨ ਪਾਣੀ ਚੱਲੂਗਾ ਹਲੇ ਤਾਂ।
ਚੱਲੂਗਾ ਜੀ।
ਕਿਉਂਕਿ ਪਾਣੀ ਦੀ ਸਪੀਡ ਹੌਲੀ ਆਉਂਦਾ ਨਾ, ਧਾਨ ਬੜੇ ਹੋ ਗਏ, ਕੱਖ ਕੰਡਾ ਏ।
ਲਾਊਗਾ ਟਾਈਮ ਹੁਣ। ਕੱਖ ਕੰਡੇ ਦਾ ਵੀ ਮਾੜਾ ਹਾਲ ਆ, ਚਰੀ ਦੇਖ ਲੈ, ਡੰਗਰਾਂ ਦਾ ਦੇਖ ਕੇ ਹਾਲ ਆ।
ਕਰੇ ਗਏ ਯਾਰ, ਕੱਖ ਸਾਲੇ ਮੀਂਹ ਨੇ ਮਾਰ ਤੇ ਹੋਣੇ ਨਹੀਂ ਦਿੱਤੇ।
ਕੰਮ ਚੱਲ ਆਬੂ ਵਾਲਾ ਕੰਮ ਹੋਇਆ ਵਾ ਹੁਣ ਤਾਂ। ਇੱਕ ਹੋਰ ਦੇਖਿਆ ਮੈਂ।
ਨਾ ਇੱਕ ਗੱਲਾਂ ਪੈ ਲਵੇ ਬੰਦਾ, ਨਿਖਰ ਲਵੇ। ਹੁਣ ਜਾਂ ਰੋਜ਼ ਆਈ ਜਾਂਦਾ, ਰੋਜ਼ ਥੋੜਾ ਜਿਹਾ ਪੈ ਗਿਆ, ਥੋੜਾ ਜਿਹਾ ਪੈ ਗਿਆ।
ਚੱਲ ਇਹਦਾ ਵੀ ਟਾਈਮ ਆ ਭਾਈ, ਘਰੇ ਗਿਆ।
ਰੱਬ ਵੀ ਤਾਂ ਕੋਈ ਜ਼ੋਰ ਆ ਭਾਈ।
ਟਾਈਮ ਆ ਨਾਲੇ ਉਹ।
ਆਪਣੀਆਂ ਤਾਂ ਗੱਲਾਂ ਹੁਣ ਤਾਂ।
ਆਪਣੀਆਂ ਤਾਂ ਗੱਲਾਂ ਏ।
ਮਾਲਕ ਦੀ ਮਰਜ਼ੀ ਆ ਜੋ ਕਰਨਾ ਉਹਨੇ ਭਾਈ।
ਚੱਲ ਲੰਘ ਜਾਣੇ 5-4 ਦਿਨ, ਹਟ ਜਾਣਾ। ਚੋਈ ਤਾਂ ਚੱਲ ਪਈ ਸੋਹਣੀ, ਪਰ ਉਨੀ ਨਹੀਂ ਚੱਲੀ ਹੈਗੀ ਹਲੇ। ਬਾਕੀ ਹੁਣ ਰਾਤ ਨੂੰ ਦੇਖਦੇ ਆ।
ਹਾਂਜੀ।
ਨਦੀ ਆ ਕੇ ਘਟ ਵੀ ਗਈ। ਨਦੀ।
ਹਾਂਜੀ।
ਆ ਕੇ ਮੈਂ ਕਿਹਾ ਘਟ ਵੀ ਗਈ।
ਹਾਂਜੀ, ਨਦੀ?
ਅੱਛਾ।
ਖਾਸੀ ਹਲੇ।
ਅੱਛਾ।
ਤੇ ਵਾ ਘਟ ਲਈ। ਜਿਹੜਾ ਮਰ ਕੇ ਆਇਆ ਤਾਂ।
ਤੇ
ਧਾਨਾਂ ਚ ਪਾਣੀ।
ਸਾਰੇ ਪਾਣੀ ਫਿਰੇ ਨਦੀ ਚ, ਸਾਰੇ ਤਾਂ ਨਹੀਂ ਫਿਰੇ।
ਉੱਪਰ ਤੱਕ ਥੋੜੋ, ਵਿੱਚ ਵਿੱਚ ਫਿਰ ਲਿਆ ਸਾਰੇ। ਉੱਪਰ ਤੱਕ ਤਾਂ ਫਿਰ ਬਹੁਤ ਪਾਣੀ ਹੋ ਜਾਣਾ ਤਾਂ। ਉਹ ਕਿਹੜਾ ਮੀਂਹ ਨਹੀਂ ਪੈਂਦਾ, ਹੁਣ ਕਮਾਲਪੁਰ ਸੜਕ ਨੂੰ ਦੇਖ ਲੈ, 2 ਸਾਲ ਹੋ ਗਏ ਜਦ ਟੱਪਿਆ ਤਾਂ ਜਦ।
ਸਾਡੇ ਤਾਂ ਜੇ ਕੁਛ ਨਹੀਂ ਹੈ, ਇੰਨਾ ਤਾਂ ਨਹੀਂ ਬਹੁਤ, ਊਂ ਮੀਂਹ ਹੈ ਬਹੁਤ, ਪਾਣੀ ਪਤਾ ਨਹੀਂ ਕਿੱਧਰ ਦਾ। ਪਾਣੀ ਤਾਂ ਥੋੜਾ ਹੀ ਆਉਂਦਾ ਜਮੇ।
ਪਾਣੀ ਤਾਂ ਉਹ ਆਪਣਾ ਹੈ ਨਹੀਂ ਜਿੱਕਣਾ, ਮਤਲਬ ਮੀਂਹ ਪਿਆ ਤਾਂ ਜਿਹੜੇ ਹਿਸਾਬ ਦਾ ਕੱਲ ਵੀ ਪਿਆ, ਅੱਜ ਵੀ ਪਿਆ।
ਹਾਂ, ਸਾਡੇ ਨਹੀਂ ਪਾਣੀ ਹੈ।
ਉਹੀ ਕਹਿੰਦਾ ਮੈਂ, ਚੂਹੇ ਐਂ ਭੱਜੇ ਪਏ ਨੇ ਸੜਕ ਪਰ, ਸੱਪ ਫਿਰੇ, ਇੱਕ ਚੂਹਾ ਫਿਰੇ, ਮੈਂ ਅਰ ਜੱਸਾ ਖੜੇ ਤੇ ਉੱਥੇ।
ਹਾਂ, ਜਾਣੀ ਪਿਆ ਬਹੁਤ ਆ।
ਜਦ ਗਿਆ ਕਿੱਥੇ?
ਰਸਮਾ ਪਿਆ ਮੀਂਹ।
ਹਾਂ, ਰਸਮਾ ਪਿਆ।
ਜਿਹੜਾ ਮੀਂਹ ਪਿਆ ਨਾ, ਦੋ
ਸਪੀਡ ਗੱਲ ਪਿਆ ਏ ਆ, ਹੁਣ ਤੇਜ਼ ਏ ਪੈਰ ਥੋੜਾ ਜਿਹਾ ਇੱਕ ਵਾਰੀ ਇੱਕੋ ਲਖਤ।
ਹਾਂ, ਘੰਟਾ।
ਜਾਂ ਕੱਲ ਪਿਆ ਤੇਜ਼।
15 ਕੁ ਮਿੰਟ।
ਹਾਂਜੀ।
ਅੱਧਾ ਘੰਟਾ ਕੱਲ ਪਿਆ।
ਨਹੀਂ ਤਾਂ ਬਾਕੀ ਸਾਰਾ ਹੀ ਹੌਲੀ ਹੌਲੀ, ਆ ਕਿਆਰੀ ਚੋਂ ਨਹੀਂ ਬਾਹਰ ਨਿਕਲਿਆ, ਵਿੱਚੇ ਪੀ ਹੋਈ ਜਾਂਦਾ, ਇੱਕ ਨਹੀਂ ਉਹ ਕਿਆਰੀ ਚ।
ਤਾਂ ਕੋਈ ਵਾਲਾ ਕੰਮ ਚੱਲਦਾ।
ਇਹ ਤਾਂ ਲੈਂਟਰ ਚੋਣ ਲਾ ਦਿੰਦਾ, ਤਾਂ ਕੋਈ ਰਸੋਈ ਨਵੀਂ ਜੀ ਚੋਣ ਲਾਤੀ ਦੋ ਜਗ੍ਹਾ ਤੇ।
ਉਹ ਇਹ ਵਿੱਚ ਨਹੀਂ ਜਾਂਦਾ ਕੰਮ।
ਉਹੀ ਆ, ਕੱਚੇ, ਹੁਣ ਤਾਂ ਚੱਲ ਕੱਚੇ ਮਕਾਨ ਹੈ ਨਹੀਂ, ਨਹੀਂ ਤਾਂ ਅੱਗੇ ਚੋਣ ਲਾ ਦੇ ਕਰਦਾ ਤਾਂ।
ਨਾ, ਹੁਣ ਤਾਂ ਪਿੰਡ ਮਾ ਕਿਸੇ ਦੇ ਹੈ ਹੀ ਨਹੀਂ ਕੱਚਾ।
ਉਹੀ ਕਹਿੰਦਾ ਵੀ ਦੇਖ ਲੈ ਇੰਨਾ ਫਰਕ ਤਾਂ। ਤਬਕੂਆ ਇਹ। ਹਾਂ। ਬਾਕੀ ਹੁਣ ਗਰਮੀ ਚੱਕੀ ਗਈ ਹੁਣ 5-7 ਦਿਨ ਵਾਸਤੇ।
ਨਾ, ਗਰਮੀ ਆ ਜੇ ਤਾਂ ਅੱਧੀ।
ਨਹੀਂ, 5-7 ਦਿਨ ਵਾਸਤੇ ਕਿਹਾ ਮੈਂ।
5-7 ਦਿਨ ਵਾਸਤੇ ਹੈਗੀ ਹੈ।
ਪੱਕੀ ਥੋੜੋ, ਇਹਦਾ ਭਾਦੋ ਨੇ ਤਾਂ ਹੱਥ ਦਿਖਾਉਣੇ ਆ। ਹੁਣ 5-7 ਦਿਨ ਵਾਸਤੇ ਗਰਮੀ ਚੱਕੀ ਗਈ। ਹਾਂ। ਹੁਣ 5-7 ਦਿਨ ਤੇ ਬਾਅਦ ਰਿਜ਼ਲਟ ਮਿਲੂਗਾ।
ਹਾਂ, ਬਸ।
ਬਸ ਹੋਰ ਕਿਆ, ਇਹੀ ਆ ਵੀ।
ਨਹੀਂ, ਬਹੁਤ ਵਧੀਆ ਮੀਂਹ ਤਾਂ।
ਬਾਕੀ ਹੁਣ ਦੇਖਦੇ ਆ, ਮੇਰੇ ਬਣਾਉਂਦਾ ਬਾੜੇ ਵਾਲਾ ਜਿਹੜਾ ਗੰਨਾ ਟੇਢਾ ਜਿਹਾ ਹੋ ਗਿਆ।
ਆ ਗਿਰ ਗਿਆ।
ਉਹ ਸਾਲਾ 85 ਵਧਣੇ ਚ ਨਹੀਂ ਆਉਂਦਾ ਹੈਗਾ।
ਆ ਗਿਰ ਗਿਆ ਵਿੱਚ ਨੂੰ।
ਉਹ 85 ਦੇਖ ਲੈ। ਛੋਲਿਆਂ ਵਾਲਾ।
ਚਲੋ ਤਾਂ ਕੋਈ
ਉਹਦਾ ਇੰਨਾ ਨਹੀਂ ਖੜਾ ਵੀ ਕਦ ਬੰਨ ਹੋਊਗਾ, ਉਹ ਗਿਰੀ ਜਾਂਦਾ ਇਹ ਚੂਹੇ ਕਰਕੇ।
ਕੋਈ ਬਣਾ ਦੀ।
ਛੋਟਾ ਛੋਟਾ ਜਿਹਾ ਹੀ ਆ, ਸਾਲਾ ਵੱਧਦਾ ਹੈ ਨਹੀਂ। 85 ਦਾ ਹੌਲੀ ਵੱਧਦਾ।
ਹੌਲੀ ਵੱਧਦਾ ਇਹ। ਵੱਧ ਜਾਣਾ, ਹੁਣ ਤਾਂ ਐਨ ਕਾਲਾ ਖੜਾ, ਐਨ ਮੱਲਿਆ ਹੋਇਆ ਹੁੰਦਾ।
ਨਹੀਂ, ਉੱਪਣਾ ਦਾ ਲੋਟ ਜਾ ਨਹੀਂ ਆਉਂਦਾ, 85 ਆਪਣੇ ਕੀ ਨਹੀਂ ਲੋਟ। ਆ ਵਧਣੇ ਚ ਨਹੀਂ ਆਉਂਦਾ ਹੈਗਾ, ਇੰਨੇ ਨੂੰ ਚੂਹਾ ਢਾ ਲੈਂਦਾ ਇਹਨੂੰ। ਉਹ ਚੂਹੇ ਨੇ ਖਾਸਾ ਗੇਰਤਾ। ਆਹ ਦੇ ਦੋ ਅਮਰੂਦ ਇਕੱਠੇ ਆ ਕੇ ਗਿਰੇ।
ਗਿਰੇ, ਅਮਰੂਦ ਗਿਰੇ ਆ।
ਦੋ ਹੋ ਗਏ। ਬਾਕੀ ਦੇਖਦੇ ਆ, ਮੇਰੀ ਸਲਾਹ ਵੀ ਛੋਲੇ ਤੇ ਕਹਿ ਦੂੰਗਾ ਉਹਨੂੰ ਬੰਨ੍ਹ ਦੋ, ਉਹਨਾਂ ਨੇ ਇੰਨੇ ਤਾਂ ਭਈਆਂ ਨੇ ਲੰਘ ਜਾਣਾ। ਇੰਨੇ ਨੂੰ ਗੰਨੇ ਨੇ।
ਇਹਨੂੰ ਵੀ ਥੋੜੇ ਜਿਹੇ ਬਣਾ ਦੂੰ ਮੈਂ।
ਇਹ ਤਾਂ ਬਣਾ ਦੇਣਾ ਸਾਰਾ ਹੀ, ਇਹ ਤਾਂ ਕੋਈ ਚੱਕਰ ਨਹੀਂ।
ਗਿਰਿਆ ਪਿਆ ਐ, ਫਾਂਟ ਜੀ ਹੈ ਵਿੱਚ ਜਿਹਨੂੰ ਲੱਗੀ ਥੋੜੀ ਜਿਹੀ, ਫਾਂਟ ਜੀ ਗਿਰੀ।
ਕੋਈ ਹਵਾ ਉਹ ਪੈ ਗਈ ਕਿਸੇ ਫਾਂਟ ਨੂੰ।
ਇੱਧਰ ਵੀ।
ਆਉਣਾ ਉਹਨਾਂ ਨੇ ਇੱਕ ਅੱਧੇ ਦਿਨ ਚ ਪੈਸੇ ਲੈਣ, ਉਹਨਾਂ ਨੂੰ ਕਹੂੰਗਾ ਬੰਨ੍ਹ ਕੇ ਜਾਓ।
ਉਹ ਜਿਹੜਾ ਹੈ ਤਾਂ ਉਹੀ ਨਹੀਂ ਤਾਂ ਜਿਹੜਾ ਕੱਲ ਇਹ ਕਿਆ ਕਹਿੰਦਾ?
ਇਹ ਜੱਸੇ ਵਾਲੇ ਉੱਤੇ। ਇਹਨੇ ਆਪਣਾ ਦੁੱਖ ਰੋਂਦਾ ਤਾਂ, ਹੋਰ ਕਿਆ ਕਰੇ ਕਿਆ ਹੁਣ।
ਅੱਛਾ।
ਉਹ ਆਪਣੇ ਉਧਾਰੇ ਮੰਗਦਾ ਤਾ। ਉਧਾਰੇ ਪੈਸੇ ਤੇ ਕਿਆ ਕਰੇ?
ਕਿਆ ਕਰੇ? ਉਹਨਾਂ ਦੇ ਬਣਾ ਦੀ ਨਾ, ਉਹ ਗਹਿਰੇ ਉਹ ਵੀ ਬਣਵਾ ਦੀ।
ਖੱਤੀ ਵੀ ਬਣਾ ਦੇਣੀ ਉਹਨਾਂ ਨੂੰ, ਕਰਦਾ ਫੋਨ ਵੀ ਆ ਕੇ ਬੰਨ੍ਹ ਕੇ ਜਾਓ।
ਹਾਂ।
ਨਾਲੇ ਆਪਣੇ ਪੈਸੇ ਲੈ ਜਾਓ।
ਨਾ, ਠੀਕ ਹੈ। ਉਹਦਾ ਐਂ ਤਾਂ ਇੱਥੇ ਤਾਂ ਹੈ ਨਹੀਂ ਚੂਹਾ।
ਉਰੇ ਰੇਤੇ 'ਚ ਨਹੀਂ ਚੂਹਾ ਹੋਇਆ ਕਰਦਾ। ਰੇਤੇ 'ਚ ਖੱਡ ਕਿਆ ਕੱਢੂਗਾ ਚੂਹਾ? ਉੱਥੇ ਹਰਸ਼ ਵੀ ਤੇ ਬਹੁਤ ਘੱਟ ਆ, ਉੱਥੇ ਰੇਤਲੀ ਜ਼ਮੀਨ ਵਿੱਚ ਖੱਡ ਕੱਢਣੀ, ਉਹਨੇ ਭਰੀ ਜਾਣੀ। ਇਹਦਾ ਡਾਕਰ 'ਚ ਜ਼ਿਆਦਾ ਹੁੰਦਾ।
ਡਾਕਰ ਮਾ ਥੋੜਾ ਬਹੁਤ।
ਰੇਤਲੇ ਵਿੱਚ ਤਾਂ ਐਂ ਆ ਵੀ ਖੱਡ ਭਰਨੀ ਭਰ ਜਾਣੀ।
ਸੁੱਕੀ ਰੱਖਦਾ।
ਨਾ, ਇਹ ਤਾਂ ਹੁਣ ਬੀਜ ਕੇ ਇੱਥੇ ਪਾ ਦੇਣਾ, ਇਹ ਨਵਾਂ ਬੀਜ ਬੀਜਣਾ ਲਿਆ ਕੇ ਕੋਈ।
ਬਸ ਠੀਕ।
ਦੇਖਦੇ ਆ, 99 ਬੀਜ ਲੈਣਾ, ਸੋਹਣਾ ਬੀਜ ਹੋ ਜਾਣਾ ਇੰਨੇ ਕੁ ਵਿੱਚੋਂ ਹੀ।
ਹਾਂਜੀ।
ਹਾਂ, ਹਾਂ, ਵਧੀਆ ਹੈ। ਲੰਬਾ ਗੰਨਾ ਤੇ ਇਹਦਾ ਐਨ
ਨਾ, ਗੰਨਾ ਲੰਬਾ ਬਥੇਰਾ।
ਵਧ ਗਿਆ ਤਾਂ।
ਅਜੇ ਰੇਹ ਨਹੀਂ ਪਿਆ ਇੰਨਾ ਇਹ ਚ।
ਹਾਂ।
ਚੱਲ ਦੇਖਦੇ ਆ ਬਾਕੀ।
ਆਹ 10 ਕੁ ਦਿਨ ਤੱਕ ਨਾ ਜਿਹੜੇ ਬੂਟੇ ਲਾਏ ਤੇ ਉਹ ਵੀ ਇੱਧਰ ਨੂੰ ਗਿਰਿਆ ਤਾਂ ਉਹ ਤਾਂ ਮੈਂ ਚੱਕ ਕੇ ਖੜਾ ਕਰਤਾ, ਬੰਨ੍ਹਤਾ। ਤੇ ਫਿਰ ਇੱਕ ਦਿਨ ਫਿਰ ਇਹਨੂੰ ਐਨ ਬਣਾ ਦੇਣਾ।
ਹਲੇ ਤਾਂ ਮਹੀਨੇ ਤੱਕ ਕਟਾਈ ਕਰਾਉਣੀ, ਸਫਾਈ ਹਲੇ ਨਹੀਂ ਕਰਾਉਣੀ ਹੈਗੀ, ਫੇਰ ਹੋਏ ਆਉਣਾ ਇਹਨੇ।
ਨਾ, ਨਾ, ਭਾਦੋਂ, ਅੱਧੀ ਭਾਦੋਂ ਤੇ।
ਅੱਧੇ ਅੱਸੂ ਨੂੰ। ਅੱਧੇ ਅੱਸੂ ਚ ਸਫਾਈ ਕਰਾ ਦੇਣੀ ਸਾਰਾ।
ਨਹੀਂ, ਚੜ੍ਹਦੀ ਅੱਸੂ ਕਰਾ ਦੀ, ਫਿਰ ਤਾਂ ਕੁਛ ਨਹੀਂ, ਚੜ੍ਹਦੀ ਅੱਸੂ
ਉਹ ਨਹੀਂ, ਫਿਰ ਮੀਂਹ ਪੈ ਜਾਂਦਾ, ਫੇਰ ਆ ਹੋ ਜਾਂਦਾ।
ਆਏਂ ਤਾਂ ਹੁਣ ਹੋਣਾ ਹੀ।
ਨਹੀਂ, ਫੇਰ ਉਹਤੇ ਬਾਅਦ ਆਏ ਆ ਵੀ ਫਿਰ ਤੋਰਾ ਫੇਰਾ ਰਹਿਣ ਲੱਗ ਜਾਣਾ, ਘਲਾੜੀ ਚਲਾਉਣ ਤੱਕ ਗਾਹਾਂ। ਇੰਨੇ ਨੂੰ ਗਾਇਬ ਕਰ ਦੇਣਾ।
ਉਹਦੇ ਪਾਸੇ ਤਾਂ ਸਾਫ਼ ਕਰਾਉਂਗੇ ਹੀ।
ਸਾਰੀ ਕਰਾ ਦੇਣਾ ਸਾਫ਼ ਐਨ ਚੰਗੀ ਤਰ੍ਹਾਂ।
ਵਧੀਆ ਬਣਾ ਦੇ ਸਿਰੇ ਤੇ ਸਿਰੇ ਤੇ।
ਦੁੱਧ ਪਾਇਆ, ਹੈਂ?
ਮੂਹਰੇ ਵੀ ਐਨ ਕਰ ਦੇ ਜਿਹੜਾ ਉਹ ਦਰਵਾਜ਼ਾ।
ਉਹ ਤਾਂ ਰੈਂਪ ਬਣਾਉਣਾ
ਰੈਂਪ ਬਣਾ ਦੇ ਬਸ, ਹੋਰ ਕੁਛ ਨਾ ਬਣਾਈ।
ਚੱਲ ਚੱਲੀਏ ਫਿਰ। ਚਲੋ ਠੀਕ ਹੈ ਜੀ ਫਿਰ।
ਸਤਿ ਸ੍ਰੀ ਅਕਾਲ।